ਆ ਵੀ ਚੂੜੀਆਂ ਦੇ ਟੋਟਿਆਂ ਦੇ ਬਣਾਏ ਨੇ। ਹੁਣ ਤਾਂ ਬਿਲਕੁਲ ਨੇੜੇ ਪਹੁੰਚ ਗਏ। ਦੇਖੋ, ਜਿੰਨੇ ਵੀਡੀਓ ਸੋਹਣੇ ਲੱਗਦੇ ਪਏ, ਉਦੋਂ ਦੁੱਗਣੇ ਸੋਹਣੇ ਨੇ ਜੀ। ਆ ਵਿਊ, ਪੁਰਾਤਨ ਚੀਜ਼ਾਂ ਸਾਰੀਆਂ ਦਿਖਾਈਆਂ ਨੇ ਜੀ ਇਹਦੇ ਵਿੱਚ ਮਿਊਜ਼ੀਅਮ 'ਚ। ਬੱਲੇ ਬੱਲੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਇਸ ਟਾਈਮ ਖੜੇ ਆ ਜੀ Chandigarh, ਤੇ Chandigarh ਆਪਾਂ ਖੜੇ ਆ ਜੀ Rock Garden. ਤੇ ਬਾਹਰ ਵਾਲਾ ਵਿਊ ਦੇਖੋ ਜੀ Rock Garden ਦਾ ਤੁਸੀਂ, ਕਿੰਨੀ ਪਬਲਿਕ ਆਈ ਹੋਈ ਹੈ। ਤੇ ਸੰਡੇ ਕਰਕੇ ਰਸ਼ ਥੋੜਾ ਜ਼ਿਆਦਾ, ਛੁੱਟੀ ਵਾਲੇ ਦਿਨ ਜ਼ਿਆਦਾ ਰਸ਼ ਹੁੰਦਾ ਜੀ। ਤੇ ਟਿਕਟਾਂ ਵਗੈਰਾ ਆਪਾਂ ਲੈ ਚੁੱਕੇ ਆ ਜੀ। ਤੇ ਬਾਹਰ ਦਾ ਦੇਖੋ ਵੀ ਤੁਸੀਂ, ਖਾਣ ਪੀਣ ਵਾਲੀਆਂ ਆਈਟਮਾਂ ਕਾਫੀ ਨੇ ਇੱਥੇ, ਕੁਲਚੇ, ਪਾਣੀ, ਨਿੰਬੂ ਵਾਲਾ ਪਾਣੀ, ਦੂਸਰਾ ਤੀਸਰਾ। ਇੱਕ ਨਾ ਕੁਲਚੇ ਵਾਲੀ ਆਈਟਮ ਇੱਥੋਂ ਦੀ ਬੜੀ ਵਧੀਆ, ਤੁਹਾਨੂੰ ਮੈਂ ਦਿਖਾਉਣਾ ਸਭ ਤੋਂ ਪਹਿਲਾਂ ਅੰਦਰ ਜਾਣ ਤੋਂ। ਆਹ ਦੇਖੋ ਜੀ, ਆਹ ਵਾਲਾ ਕੁਲਚਾ ਇਹ ਬਹੁਤ ਘੈਂਟ ਬਣਾਉਂਦਾ ਬਾਈ, ਛੋਲੇ ਛੋਲੇ ਪਾ ਕੇ ਤਿਆਰ ਵੀ ਕਰ ਰਿਹਾ ਬਾਈ। ਕਿਵੇਂ, ਠੀਕ ਆ ਬਾਈ?
ਵਧੀਆ ਵੀਰੇ।
ਹਾਂ, ਵਧੀਆ ਚਾਹੀਦਾ। ਤੇ ਡਬਲ ਰੋਟੀਆਂ ਦਿਖਾਇਓ ਜਿਹੜੀਆਂ ਨਾਲ ਦਿੰਦੇ ਹੋ ਯਾਰ। ਹਾਂ, ਦਿਖਾਇਓ। ਆਹ ਦੇਖੋ ਜੀ, ਆਹ ਕੁਲਚੇ ਨੇ। ਸੋ ਦੋਸਤੋ, ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਵੱਲ ਨੂੰ Rock Garden ਦੇ, ਤੇ ਵਲੌਗ ਦੇ ਐਂਡ ਤੱਕ ਬਣੇ ਰਹੋ। ਸਾਰਾ ਵਿਊ ਘੈਂਟ ਬਣਨ ਵਾਲਾ ਜੀ, ਸਾਰਾ ਵਲੌਗ ਬਹੁਤ ਘੈਂਟ ਬਣਨ ਵਾਲਾ। ਸੋ ਇੱਧਰ ਦੀ ਐਂਟਰੀ ਹੈ ਜੀ। ਆਹ ਦੇਖੋ, ਤੀਹ ਰੁਪਏ ਟਿਕਟ ਆ ਜੀ ਅਡਲਟ ਦੀ ਤੇ ਦਸ ਰੁਪਏ ਟਿਕਟ ਆ ਬੱਚਿਆਂ ਦੀ। ਤੇ ਸ਼ਾਮ ਨੂੰ ਸਾਢੇ ਸੱਤ ਅੱਠ ਵਜੇ ਤੱਕ ਖੁੱਲ੍ਹਾ ਰਹਿੰਦਾ ਜੀ। ਤੇ ਹੁਣ ਅੰਦਰ ਜਾਂਦੇ ਆ ਜੀ। ਲੋ ਜੀ, ਹੈਗੀ ਐਂਟਰੀ। ਆਹ ਦੇਖੋ ਜੀ, ਇਹ ਸਾਰਾ ਪੱਥਰਾਂ ਦਾ ਬਣਿਆ ਜੀ। ਤੇ ਸਟਾਰਟਿੰਗ 'ਚ ਦੇਖੋ ਜੀ, ਕੁਛ ਇਸ ਤਰ੍ਹਾਂ ਦਾ ਵਿਊ ਹੈ ਜੀ। ਤੇ ਛੋਟੇ ਜਿਹੇ ਵਲੌਗ 'ਚ ਆਪਾਂ ਸਾਰਾ Rock Garden ਤੁਹਾਨੂੰ ਵਿਖਾ ਦੇਣਾ ਜੀ। ਆਹ ਛੋਟੀਆਂ ਛੋਟੀਆਂ ਮੂਰਤੀ ਟਾਈਪ ਬਣਾਏ ਹੋਏ ਨੇ ਜੀ। ਤੇ ਹਾਂ ਦੇਖੋ, ਚੈੱਕ ਕਰੋ, ਜਿਵੇਂ ਆਪਣੇ ਘਰੇ ਟਾਈਲਾਂ ਨਹੀਂ ਲੱਗੀਆਂ ਹੁੰਦੀਆਂ, ਉਹ ਚੀਜ਼ ਵਾਂਗੂ ਬਣਿਆ ਜੀ। ਪੱਥਰਾਂ ਦਾ ਬਣਿਆ, ਨਾਲ ਨਾਲ ਇੱਥੇ ਘੜੇ ਵੀ ਪਏ ਨੇ ਜੀ। ਆਹ ਚੈੱਕ ਕਰੋ ਘੜੇ। ਅੰਮੀ, ਵਧੀਆ ਲੱਗ ਰਿਹਾ? ਬਹੁਤ ਵਧੀਆ। ਆ ਆਹ ਦੇਖੋ ਜੀ, ਆਹ ਨਾ ਜਿਵੇਂ ਜਿਵੇਂ ਪੁਰਾਣੇ ਗ੍ਰਿਪ ਗਰੁੱਪ ਹੁੰਦੇ ਸੀ, ਟੁੱਟ ਜਾਂਦੇ ਸੀ, ਹੀਟਰਾਂ ਹੂਟਰਾਂ ਦਾ ਸਿਸਟਮ ਜਾਂ, ਇਹ ਉਹਦਾ ਬਣਾਇਆ ਜੀ ਸਾਰਾ। ਇੱਕ ਵਾਲ ਤੇ ਦੀਵਾਰ ਤੇ ਸਾਰੇ ਦੇ ਚੰਬੇੜਿਆ ਹੋਇਆ, ਦੇਖੋ ਨੇੜਿਓਂ ਦੇਖੋ ਜੀ। ਤੇ ਉਸ ਤੋਂ ਬਾਅਦ ਆ ਘੜਿਆਂ ਨਾਲ ਡਿਜ਼ਾਈਨ ਬਣਾਇਆ ਹੋਇਆ ਹੈ ਜੀ। ਲਓ ਜੀ, please do not write on the wall, ਕੰਧਾਂ ਦੇ ਨਾਂ ਲਿਖੋ। ਤੇ ਆਹ ਦੇਖੋ ਜੀ, instruments used by Padam Shri late Nek Chand ji. ਜਿਹੜੇ ਆ ਬਣਾਉਣ ਲਈ ਆਹ ਜਿਹੜੇ ਇੰਸਟਰੂਮੈਂਟ ਯੂਜ਼ ਕੀਤੇ ਗਏ, ਉਹ ਆਹ ਪਏ ਨੇ ਜੀ, ਚੈੱਕ ਕਰ ਲਓ, ਨੇਕ ਚੰਦ ਜੀ ਦੁਆਰਾ ਇਹ ਉਹ ਸਾਰੀਆਂ ਚੀਜ਼ਾਂ ਨੇ। ਤੇ ਹੁਣ ਜਾਂਦੇ ਆ ਜੀ ਦੂਜੇ ਪਾਸੇ। ਇਹ ਸਾਰਾ ਇਸ ਤਰ੍ਹਾਂ ਹੀ ਜ਼ਿਗਜ਼ੈਗ ਮੂਵਮੈਂਟ ਦੇ ਵਿੱਚ ਬਣਿਆ ਜੀ, ਕਦੀ ਥੱਲੇ ਨੂੰ ਚਲੇ ਗਿਆ। ਆਹ ਦੇਖੋ ਜੀ, ਆਹ ਸਾਰਾ ਥੱਲੇ ਉਤਰਨ ਨੂੰ, ਇੱਧਰ ਦੀ ਵੈਸੇ ਪੌੜੀਆਂ ਵੀ ਨੇ। ਤੇ ਇੱਥੇ ਮੈਨੂੰ ਲੱਗਦਾ ਕਦੀ ਕਦਾਈ ਪਾਣੀ ਖੜਾ ਕਰ ਦਿੰਦੇ ਹੋਣਗੇ। ਤੇ ਸਾਹਮਣੇ ਫਾਊਂਟੇਨ, Rock Garden, ਥਾਂ ਥਾਂ ਤੇ ਪੱਥਰ ਨੇ ਜੀ, ਪੱਥਰਾਂ ਦਾ ਬਣਿਆ ਹੋਣ ਕਰਕੇ Rock Garden.
ਲਓ ਜੀ, ਫਾਊਂਟੇਨ ਚੱਲਦਾ ਪਿਆ। ਫੋਟੋਆਂ ਬਹੁਤ ਲੋਕ ਖਿੱਚਦੇ ਨੇ ਇੱਥੇ ਹੀ ਥਾਂ ਥਾਂ ਤੇ, ਕਿਉਂਕਿ ਹੈ ਹੀ ਇੰਨਾ ਪਿਆਰਾ ਬਣਿਆ, ਇੰਨਾ ਵਧੀਆ ਕਿ ਮਤਲਬ ਜਿੱਥੇ ਮਰਜ਼ੀ ਖੜ ਕੇ ਫੋਟੋਆਂ ਖਿੱਚ ਸਕਦੇ ਆਪਾਂ, ਹਰ ਇੱਕ ਥਾਂ ਤੇ, ਹਰ ਇੱਕ ਮੋੜ ਤੇ। ਹੁਣ ਆਹ ਦੇਖੋ ਜੀ ਕਿੰਨਾ ਘੈਂਟ ਵਿਊ ਹੈ। ਦਰਖਤ ਹੈ ਆਲੇ ਦੁਆਲੇ ਨਾ ਆਹ ਜਿਹੜੀ ਆ, ਵੈਸੇ ਮੈਨੂੰ ਲੱਗਦਾ ਆਪਾਂ ਟੱਚ ਕਰਕੇ ਦੇਖਦੇ ਆ। ਹਾਂ, ਇਹ ਕਾਈ ਜੀ ਜੰਮੀ ਹੋਈ ਜਿਹੜੀ ਬਰਸਾਤ ਤੋਂ ਬਾਅਦ ਨਹੀਂ, ਜਿਹੜਾ ਕਈ ਦਿਨ ਬਰਸਾਤ ਪੈਂਦੀ ਰਹੀ ਰਹਿੰਦੀ ਹੋਵੇ ਤੇ ਫਿਰ ਜੰਮ ਜਾਂਦੀ ਹੈ ਜੀ। ਹੁਣ ਇੱਧਰ ਨੂੰ ਜਾਂਦੇ ਆ ਜੀ। ਫਤਿਹ ਫਤਿਹ ਫਤਿਹ, ਇੱਧਰ ਦੇਖ। ਮਹਿਰੀਨ ਭਰਾਵਾ ਵੀਡੀਓ ਬਣਾ ਰਿਹਾ, ਫੋਟੋ ਨਹੀਂ ਖਿੱਚਦਾ ਪਿਆ। ਬਾਕੀ ਰਸਤਾ ਦੱਸਣ ਲਈ ਦਿਸ ਵੇ, ਇੱਧਰ ਇੱਧਰ ਜਾਇਓ। ਤੇ ਆਹ ਦੇਖੋ ਕਿੰਨਾ ਖਤਰਨਾਕ ਜਿਹਾ ਜੀ, ਪੂਰਾ ਬੰਦ ਹੈ। ਇੱਧਰ ਵੀ ਆ ਰਿਹਾ ਤੇ ਇੱਧਰ ਦੇਖੋ ਜੀ, ਆਹ ਰਸਤਾ ਹੈ ਜੀ। ਮੈਂ ਪਹਿਲਾਂ ਆਇਆ ਸੀ ਇੱਕ ਵਾਰੀ Rock Garden, ਅੱਜ ਤੋਂ ਤਕਰੀਬਨ ਤਿੰਨ ਸਾਲ ਪਹਿਲਾਂ ਜੀ, ਉਦੋਂ ਇੱਥੇ ਵੀਡੀਓ ਬਣਾਈ ਸੀਗੀ, ਮੇਰੇ ਕੋਲ ਪਈ ਹੈ। ਆਹ ਦੇਖੋ ਇੰਸਟਾਗ੍ਰਾਮ ਵਗੈਰਾ ਤੇ ਪਾਈ ਸੀਗੀ। ਆਹ ਦੇਖੋ ਸਾਰਾ ਦੂਰ ਤੱਕ ਚੈੱਕ ਕਰੋ ਤੁਸੀਂ, ਸਾਰੇ ਪੱਥਰ ਪੱਥਰ ਨੇ ਵੱਡੇ ਵੱਡੇ। ਕਿਆ ਹੀ ਬਾਤ ਹੈ, ਕੀ ਸੋਚ ਕੇ ਬਣਾਇਆ ਹੋਏਗਾ ਬੰਦੇ ਨੇ। ਤੁਸੀਂ ਦੇਖੋ ਕਿੰਨਾ ਘੈਂਟ ਨਜ਼ਾਰਾ ਜੀ ਇੱਥੇ, ਬਿਲਕੁਲ ਸ਼ਾਂਤ ਤੇ ਠੰਡਾ ਹੈ ਜੀ ਇੱਥੇ ਏਰੀਆ। ਆਹ ਦੇਖੋ ਜੀ, ਆਹ ਡਾਊਨ ਲੈਂਟਰ ਵਾਲਾ ਕੰਮ ਹੈ ਜੀ ਇੱਥੇ ਬਿਲਕੁਲ। ਤੇ ਅੱਗੇ ਜਾ ਕੇ ਇੱਕਦਮ ਫਿਰ ਖੁੱਲ ਜਾਂਦਾ ਜੀ ਏਰੀਆ। ਤੇ ਇੱਧਰ ਬਾਈ ਬੈਠੇ ਨੇ, ਜੇ ਤੁਸੀਂ ਕਿਸੇ ਨੇ ਆਪਣੀ ਫੋਟੋ ਦਾ ਸਕੈਚ ਬਣਾਉਣਾ ਹੋਵੇ ਤੇ। ਹਾਂ ਆ ਗਏ ਜੀ, ਆ ਗਏ, ਬਸ ਆ ਗਏ, ਆ ਗਏ, ਜਲਦੀ ਆ ਗਏ ਜੀ। ਆਹ ਸਕੈਚ ਬਣਾਉਣ ਵਾਲੇ ਨੇ ਬਾਈ ਜੀ। ਤੇ ਇੱਧਰ ਦੇਖੋ ਵਿੱਚ ਵਿੱਚ ਨਾ ਇੱਕਦਮ ਏਰੀਆ ਬੰਦ ਆ ਜਾਂਦਾ, ਜਿਵੇਂ ਅੱਗੇ ਕੁਝ ਨਹੀਂ ਹੈਗਾ, ਤੇ ਅੱਗੇ ਜਾ ਕੇ ਫਿਰ ਇੱਕਦਮ ਖੁੱਲ ਜਾਂਦਾ, ਜਿਵੇਂ ਉਹ ਸਾਹਮਣੇ ਦੇਖੋ ਇੱਕ ਜਲ ਝਰਨਾ ਜਿਹਾ ਬਣਿਆ ਹੋਇਆ, ਉਹ ਵੀ ਜਾ ਕੇ ਦੇਖਦੇ ਆ। ਸਾਰਾ Rock Garden ਤੁਹਾਨੂੰ ਵਿਖਾ ਦੇਣਾ ਤਕਰੀਬਨ ਤਕਰੀਬਨ ਮੈਂ ਇਸ ਵੀਡੀਓ ਦੇ ਵਿੱਚ ਅੱਜ। ਤੇ ਦੇਖ ਵੀ ਲਿਓ ਭਾਈ ਸਾਰਾ ਤੁਸੀਂ, ਬੜੀ ਸ਼ਿੱਦਤ ਨਾਲ ਬਣਾ ਰਿਹਾ ਤੁਹਾਡੇ ਸਾਰਿਆਂ ਵਾਸਤੇ ਭਾਈ। ਜਿਵੇਂ ਹੋਰ ਸਾਰੇ ਵਲੌਗਾਂ ਨੂੰ ਪਿਆਰ ਦਿੰਦੇ ਪਏ ਹੋ, ਇਸ ਵਲੌਗ ਨੂੰ ਵੀ ਪਿਆਰ ਦਿਓ। ਤੇ ਆਹ ਦੇਖੋ ਜੀ, ਇਹ ਹੈਗਾ ਜੀ ਝਰਨਾ, ਉੱਪਰੋਂ ਡਿੱਗਦਾ ਪਿਆ ਤੇ ਥੱਲੇ ਪਾਣੀ ਹੈ। ਇਹ ਮੇਬੀ ਪਤਾ ਨਹੀਂ ਹੁਣ ਕਿੰਨਾ ਕੁ ਡੂੰਘਾ ਹੋਵੇ ਥੱਲੇ ਇੱਧਰ, ਪਰ ਚਲੋ ਆਪਾਂ ਕਿਉਂ ਰਿਸਕ ਲੈਣਾ। ਆਹ ਦੇਖੋ ਇੱਧਰੋਂ ਵੀ ਆ ਰਹੇ ਨੇ ਲੋਕ, ਦੇਖਦੇ ਆ ਜੀ, ਇੱਧਰ ਵੀ ਜਾਂਦੇ ਆ ਪਰਲੇ ਪਾਸੇ। ਆਹ ਦਰਖਤ ਦੀਆਂ ਜੜ੍ਹਾਂ ਵਾਂਗੂ ਹੈ ਜੀ, ਮੈਨੂੰ ਤਾਂ ਜੜ੍ਹਾਂ ਹੀ ਲੱਗਦੀਆਂ ਨੇ। ਆਹ ਦੇਖੋ ਉੱਪਰ ਨੂੰ ਗਿਆ ਹੋਇਆ ਜੀ, ਸਾਰੇ ਦਰਖਤਾਂ ਮੁੜ ਮੁੜ ਕੇ ਦੇਖੋ ਤੁਸੀਂ ਕਿਵੇਂ ਬਣੇ ਹੋਏ ਨੇ ਜੀ। ਸਾਰੇ ਪਾਸੇ ਪੱਥਰ ਹੀ ਪੱਥਰ, ਰੌਕ ਹੀ ਰੌਕ, ਰੌਕਸ। ਉਧਰੋਂ ਆ ਕੇ ਜੀ ਝਰਨੇ ਵਾਲੇ ਪਾਸਿਓਂ ਫਿਰ ਅੱਗੇ ਜਾਣ ਦਾ ਰਸਤਾ ਆ ਜੀ, ਲਿਖਿਆ ਵੀ ਹੋਇਆ ਦਿਸ ਵੇ ਆ ਗਿਆ ਜੀ ਰਸਤਾ। ਬਿਲਕੁਲ ਛੋਟੀ ਜੀ ਵੀਹੀ ਜੀ ਬਣੀ ਹੋਈ ਹੈ ਗਲੀ ਜੀ ਨਿੱਕੀ ਜੀ।
ਆਹ ਦੇਖੋ, ਦੇਖੀ ਜਾਓ ਜੀ। ਆਹ ਉੱਪਰ ਦੇਖੋ ਜੀ, ਉੱਪਰ ਜਾਇਆ ਨਹੀਂ ਜਾਣਾਗਾ। ਛੋਟੀਆਂ ਛੋਟੀਆਂ ਝੌਂਪੜੀਆਂ ਬਣਾਈਆਂ ਨੇ ਤੇ ਘਰ ਬਣਾਏ ਨੇ ਪੁਰਾਣੇ ਟਾਈਮ ਦੇ ਉਵੇਂ ਜੀ। ਤੇ ਇੱਕ ਇੱਥੋਂ ਵੀ ਛੋਟਾ ਜਿਹਾ ਝਰਨਾ ਡਿੱਗਦਾ ਜੀ ਪਾਣੀ ਵਾਲਾ, ਜਲ ਝਰਨਾ ਛੋਟਾ ਜਿਹਾ ਇੱਥੋਂ ਵੀ ਡਿੱਗਦਾ ਪਿਆ। ਬੜੇ ਸੋਹਣੇ ਨੇ ਜੀ ਇਹ, ਜਿੰਨੇ ਵੀਡੀਓ ਸੋਹਣੇ ਲੱਗਦੇ ਪਏ ਉਦੋਂ ਦੁੱਗਣੇ ਸੋਹਣੇ ਨੇ ਜੀ। ਇਹ ਵਿਊ ਬਹੁਤ ਸੋਹਣਾ ਹੈ। ਹਾਂ, ਕਿੰਨੀ ਪਿਆਰੀ ਚੀਜ਼ ਬਣੀ ਹੋਈ ਦੇਖੋ ਜੀ ਤੁਸੀਂ। ਆਹ ਪੌੜੀਆਂ ਜਾਂਦੀਆਂ ਨੇ ਜੀ ਥੱਲੇ ਨੂੰ, ਤੇ ਪੌੜੀਆਂ ਦੀ ਜਿਹੜੀ ਆ ਗ੍ਰਿਲ ਕਹਿ ਲਓ, ਇਹ ਵੀ ਪੱਥਰ ਦੀ ਹੈ ਪੂਰੀ, ਇਹ ਵੀ ਪੱਥਰ ਦੀ ਬਣਾਈ ਹੋਈ ਹੈ ਜੀ, ਰੌਕਸ ਦੀ। ਤੇ ਨਾਲ ਨਾਲ ਪਾਣੀ ਜਾਂਦਾ ਪਿਆ ਜੀ। ਇਹ ਝਰਨੇ ਚੋਂ ਜਿਹੜਾ ਆ ਰਿਹਾ ਨਾ ਪਾਣੀ, ਤੁਹਾਨੂੰ ਦਿਖਾਇਆ ਸੀ ਹੁਣ ਪਿੱਛੇ ਝਰਨਾ, ਇਹ ਪਾਣੀ ਸਾਰਾ ਫੁੱਲ ਆਵਾਜ਼ ਆ ਰਹੀ ਹੋਏਗੀ ਜੀ। ਦੇਖੋ ਕਿੰਨੀ ਸਪੀਡ ਨਾਲ ਜਾ ਰਿਹਾ ਪਾਣੀ। ਮੈਂ ਹੱਥ ਲਾ ਕੇ ਦੇਖਿਆ ਸੀ, ਪਾਣੀ ਬਿਲਕੁਲ ਠੰਡਾ ਹੈ ਜੀ। ਤੇ ਜਿੱਧਰੋਂ ਆਪਾਂ ਆਏ ਸੀ ਨਾ, ਜਿਹੜਾ ਝਰਨਾ ਵੱਡਾ ਤੁਹਾਨੂੰ ਦਿਖਾਇਆ ਸੀ, ਇਹ ਫਿਰ ਉਧਰ ਨੂੰ ਰਸਤਾ ਜਾਂਦਾ ਜੀ ਘੁੰਮ ਕੇ। ਆ ਦੇਖੋ, ਸਾਰੇ ਲੋਕ ਇੱਧਰ ਨੂੰ ਵੀ ਜਾ ਰਹੇ ਨੇ ਜੀ, ਉਧਰ ਵੀ ਅੱਗੇ ਵੀ ਕਾਫੀ ਹੈਗਾ ਜੀ। ਦੇਖੋ ਝਰਨੇ ਉਧਰ ਵੀ ਨੇ। ਤੇ ਇਹ ਫਿਰ ਉਹੀ ਸਪੌਟ ਆ ਗਿਆ ਜੀ ਪਹਿਲਾਂ ਵਾਲਾ। ਹਾਂ, ਇੱਕ ਹੋਰ ਗੁਫਾ ਆ ਗਈ ਹੈ ਜੀ, ਗੁਫਾ ਟਾਈਪ ਗੁਫਾ ਹੀ ਹੈ ਜੀ। ਤੇ ਪਰ ਇਹ ਜਿੰਨੀਆਂ ਵੀ ਗੁਫਾਵਾਂ ਇੱਥੇ ਬਣੀਆਂ ਨੇ, ਇਹ ਸਾਰੀਆਂ ਠੰਡੀਆਂ ਨੇ ਅੰਦਰੋਂ, ਪੱਥਰਾਂ ਦਾ ਹੋਣ ਕਰਕੇ ਅੰਦਰ ਬਿਲਕੁਲ ਠੰਡਕ ਹੈ। ਛੋਟੀਆਂ ਛੋਟੀਆਂ ਨੇ। ਆਹ ਦੇਖੋ, ਫਿਰ ਆਪਾਂ ਕ੍ਰਾਸ ਕਰ ਜਾਂਦੇ ਹਾਂ ਤੇ ਫਿਰ ਬਾਹਰ ਵਾਲੇ ਪਾਸੇ ਪਹੁੰਚ ਜਾਂਦੇ ਹਾਂ ਜੀ। ਇਸ ਤਰ੍ਹਾਂ ਦਾ ਕੁਝ ਬਣਿਆ ਹੋਇਆ ਜੀ ਇਹ Rock Garden. ਚਲੋ ਜੀ, ਹੁਣ ਇੱਧਰਲੇ ਪਾਸੇ ਐਂਟਰ ਹੁੰਦੇ ਆ। ਹਰ ਇੱਕ ਥਾਂ ਤੇ, ਹਰ ਇੱਕ ਸਪੌਟ ਤੇ ਅੱਡ ਅੱਡ ਚੀਜ਼ਾਂ ਨੇ ਵੇਖਣ ਵਾਲੀਆਂ ਜੀ। ਆਹ ਦੇਖੋ, ਪਰ ਮਿਲੂਗਾ ਸਾਰਾ ਕੁਝ ਪੱਥਰਾਂ ਦਾ ਜੀ। ਆਹ ਥੱਲੇ ਨੂੰ ਜਾ ਗਿਆ ਜੀ ਰਸਤਾ। ਆਹ ਦੇਖੋ ਉੱਪਰ ਆਹ ਕੀ ਚੀਜ਼ ਬਣਾਈ ਹੋਈ ਹੈ, ਠਿੱਕਰੀਆਂ ਜਿਹੀਆਂ ਦੇ ਛੋਟੇ ਛੋਟੇ ਘੜੇ ਜਿਹੇ ਵਾਂਗੂ। ਰਸਤੇ ਨਾ ਸਾਰੇ ਛੋਟੇ ਛੋਟੇ। ਆਹ ਦੇਖੋ ਜੀ, ਨਿੱਕੀਆਂ ਨਿੱਕੀਆਂ ਦੀਵਾਰਾਂ ਜੀਆਂ, ਕੁਛ ਨਾ ਕੁਛ ਇਹ ਸਾਈਨ ਨੇ ਕਿਸੇ ਚੀਜ਼ ਦੇ, ਕੁਛ ਦਰਸਾਉਂਦੇ ਨੇ ਆ ਮੇਰੇ ਹਿਸਾਬ ਨਾਲ ਤੇ, ਜਿਵੇਂ ਆ ਬਣਾਏ ਹੋਏ ਨੇ ਨਿੱਕੇ ਨਿੱਕੇ। ਆਹ ਦੇਖੋ, ਆਹ ਥਾਂ ਬੈਠਣ ਲਈ ਬਹੁਤ ਵਧੀਆ ਜੀ। ਦੇਖੋ ਕਿੰਨੀ ਘੈਂਟ ਥਾਂ ਹੈ, ਛੋਟਾ ਛੋਟਾ ਘਾਹ ਹੈ, ਠੰਡੀ ਠੰਡੀ ਹਵਾ ਵਗਦੀ ਹੋਵੇ, ਸ਼ਾਮ ਨੂੰ ਬਹਿ ਕੇ ਕੁਛ ਇੱਥੇ ਖਾਣਾ ਪੀਣਾ ਹੋਵੇ ਵਧੀਆ, ਹੈ ਨਾ ਜੀ। ਤੇ ਆਹ ਲਓ ਜੀ, ਹੁਣ ਆਪਾਂ ਜਾਂਦੇ ਇੱਧਰ ਨੂੰ ਅੱਗੇ ਵੱਲ ਨੂੰ। ਇੱਥੇ ਥਾਵਾਂ ਨੇ ਬਹੁਤ ਨੇ ਜੀ ਵਿਖਾਉਣ ਵਾਲੀਆਂ, ਜੇ ਆਪਾਂ ਸਾਰੀਆਂ ਵਿਖਾਉਣ ਲੱਗੇ ਤੇ ਵਲੌਗ ਤਾਂ ਮਤਲਬ ਬਹੁਤ ਜ਼ਿਆਦਾ ਲੰਬਾ ਹੋ ਜਾਊਗਾ। ਸੋ ਆਪਾਂ ਮੇਨ ਮੇਨ ਜਿਹੜੇ ਪੁਆਇੰਟਸ ਉਹ ਤੁਹਾਨੂੰ ਵਿਖਾਈ ਜਾਂਦੇ ਆ ਜੀ। ਆਹ ਖੂਹ ਵਾਂਗੂ ਬਣਾਇਆ ਜੀ, ਵਿੱਚ ਲੋਕਾਂ ਨੇ ਪੈਸੇ ਰੱਖੇ ਸੁੱਟੇ ਨੇ ਵਿੱਚ। ਕੀ ਸੁੱਟਿਆ ਫਤਿਹ ਵਿੱਚ ਲੋਕਾਂ ਨੇ? ਹੈਂ, ਪੈਸੇ ਕਿ ਸਿੱਕੇ? ਸਿੱਕੇ, ਠੀਕ ਹੈ। ਫਿਰ ਹੁਣ ਚੱਲਦੇ ਜੀ ਅੱਗੇ ਵੱਲ ਨੂੰ। ਇੱਥੇ ਨਾ ਮੂਰਤੀਆਂ ਜਿਹੀਆਂ ਵੀ ਹੈਗੀਆਂ ਨੇ ਛੋਟੀਆਂ ਛੋਟੀਆਂ ਬਣੀਆਂ, ਉਹ ਵੀ ਵੇਖਦੇ ਹਾਂ ਜੇ ਆਪਾਂ ਨੂੰ ਮਿਲਦੀਆਂ ਨੇ ਅੱਗੇ ਜਾ ਕੇ। ਇੱਥੇ ਗਰਮੀ ਬਹੁਤ ਲੱਗਦੀ, ਸਾਰੇ ਪਾਸੇ ਬੰਦ ਹੈ, ਪਸੀਨਾ ਬਹੁਤ ਹੈ। ਜ਼ਿਆਦਾ ਲੱਗਦੀ ਗਰਮੀ? ਸੱਚੀ ਅੱਜ ਦੱਸ ਦੇ ਇੱਧਰ, ਪੱਕਾ ਝੂਠ ਤੇ ਨਹੀਂ ਬੋਲਦੀ ਵੀ?
ਚਲੋ ਠੀਕ ਹੈ ਪੁੱਤ, ਚੱਲਦੇ ਹਾਂ ਅੱਗੇ, ਕੋਈ ਨਾ, it's okay. Doll museum ਹੈ ਇਧਰਲੇ ਪਾਸੇ ਤੇ ਐਗਜ਼ਿਟ ਇੱਧਰ ਆ। ਪਹਿਲਾਂ ਆਪਾਂ ਤੁਹਾਨੂੰ ਵਿਖਾ ਦਈਏ ਜੀ। ਆਹ ਦੇਖੋ ਜੀ, ਮੂਰਤੀਆਂ ਬਣੀਆਂ ਹੋਈਆਂ ਨੇ, ਇਹ ਚੈੱਕ ਕਰੋ ਜੀ। ਆਹ ਦੇਖੋ, ਆਹ ਲੋਕ ਬਣੇ ਹੋਏ ਨੇ, ਪਬਲਿਕ ਪਬਲਿਕ ਦੀਆਂ ਮੂਰਤੀਆਂ ਜੀ, ਚੈੱਕ ਕਰੋ। ਇਹ ਪਬਲਿਕ ਸਾਰੀ ਲੋਕਾਂ ਦਾ, ਤੇ ਆ ਵੀ ਵਿੱਚ ਵਿੱਚ ਜਾਨਵਰ ਨੇ ਜੀ। ਆਹ ਰਸਤਾ ਡੋਲ ਮਿਊਜ਼ੀਅਮ ਵੱਲ ਨੂੰ ਜਾਂਦਾ ਪਿਆ ਜੀ। ਜਲਦੀ ਆਪਾਂ ਐਂਟਰ ਹੋਣ ਵਾਲੇ ਆ ਜੀ। ਇਹ ਜਿਹੜੇ ਜਿਹੜੇ ਥਾਂ ਵੀ ਆਪਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਆ ਨਾ, ਐਂਟਰ ਹੋਣ ਲੱਗਿਆ ਉੱਥੇ ਜ਼ਰੂਰ ਲਿਖਿਆ ਹੋਇਆ ਮਾਈਂਡ your head, ਮਤਲਬ ਆਪਦਾ ਮੱਥਾ ਜਾਂ ਕਹਿ ਲਓ ਸਿਰ ਜ਼ਰੂਰ ਬਚਾ ਕੇ ਲੰਘਿਓ। ਆਹ ਦੇਖੋ ਜੀ, ਆਹ ਲਿਖਿਆ। ਤੇ ਐਗਜ਼ਿਟ ਮੈਨੂੰ ਲੱਗਦਾ ਫੇਰ ਇੱਧਰ ਨੂੰ ਵਾਪਸ ਆਉਣਾ ਪੈਣਾ ਜੀ। ਅਜੇ ਕਾਫੀ ਜਣੇ ਆ ਰਹੇ ਨੇ, ਦੇਖੋ ਇੱਧਰੋਂ ਇੱਕੋ ਹੀ ਸਿੰਗਲ ਰਸਤਾ ਜੀ, ਤੇ ਆਪਾਂ ਵੀ ਐਂਟਰ ਹੁੰਦੇ ਆ, ਬਸ ਨਿਬੜ ਚੱਲਿਆ ਜੀ। ਉਹ ਦੇਖੋ ਜੀ, ਥੱਲੇ ਨੂੰ ਜਾ ਰਿਹਾ ਉੱਧਰ ਨੂੰ ਇਹ ਰਸਤਾ, ਉੱਧਰ ਆਪਾਂ ਜਾਂਦੇ ਆ, ਤੁਹਾਨੂੰ ਵਿਖਾਉਂਦੇ ਆ ਜੀ ਉੱਧਰ ਵੀ ਜਾ ਕੇ। ਆ ਨੀਚੇ ਪਾਣੀ ਖੜਾ ਹੈ, ਮੈਨੂੰ ਲੱਗਦਾ ਸ਼ਾਇਦ ਇਹੀ ਪਾਣੀ ਨਾ ਰੀਸਾਈਕਲ ਹੁੰਦਾ ਹੋਵੇ, ਕਿਉਂਕਿ ਵਾਰ-ਵਾਰ ਇੱਥੇ ਡਿੱਗੀ ਜਾਂਦਾ, ਫਿਰ ਜੇ ਰੀਸਾਈਕਲ ਨਾ ਹੋਵੇ I think ਫਿਰ ਇੱਥੇ ਇਕੱਠਾ ਹੋਈ ਜਾਵੇ, ਹਨਾ? ਇਹੀ ਜਾਂਦਾ ਜੀ, ਠੀਕ ਹੈ ਜੀ। ਤੇ ਉਹ ਦੇਖੋ ਇੱਕ ਸਾਹਮਣੇ ਕਿੱਡਾ ਵੱਡਾ ਜਲ ਝਰਨਾ, ਆਵਾਜ਼ ਸੁਣ ਰਹੀ ਹੋਊਗੀ ਤੁਹਾਨੂੰ ਜੀ ਇਹਦੀ। ਝਰਨਾ ਦੇਖੋ ਜੀ। ਅੱਛਾ, ਮਿਊਜ਼ੀਅਮ ਅੱਗੇ ਇੱਧਰ ਨੂੰ ਆ? ਮਿਊਜ਼ੀਅਮ ਅੱਗੇ ਇੱਧਰ? ਅੱਛਾ, ਤੁਮ ਵੀ ਨਏ ਹੋ ਮੇਰੀ ਤਰ੍ਹਾਂ, ਠੀਕ ਹੈ। ਦੇਖੋ ਜੀ, ਸਾਹਮਣੇ ਲੱਗਦਾ ਕੁਛ ਇੱਧਰਲੇ ਪਾਸੇ ਬਣਿਆ, ਦੇਖਦੇ ਆ ਜਾ ਕੇ। ਇੱਥੇ ਇੱਕ ਆਹ ਪਲੇਸ ਆ ਜੀ, ਇੱਥੇ ਬਹਿ ਕੇ ਤੁਸੀਂ ਫੋਟੋਆਂ ਵਗੈਰਾ ਖਿੱਚ ਸਕਦੇ ਹੋ ਆਪਦੀਆਂ। ਰੰਗ ਬਰੰਗੀਆਂ ਟਾਈਲਾਂ ਲੱਗੀਆਂ ਹੋਈਆਂ ਨੇ, ਪੱਥਰਾਂ ਦੇ ਟੁਕੜੇ, ਟਾਈਲਾਂ ਸਾਰਾ ਕੰਧਾਂ ਤੇ ਵੀ ਨੀਚੇ ਵੀ। ਕੋਲੋਂ ਦੇਖੋ ਜੀ, ਪਾਣੀ ਡਿੱਗਦਾ ਵਾ ਕਿੰਨੀ ਸਪੀਡ ਨਾਲ। ਲਓ ਜੀ, ਹੁਣ ਆਪਾਂ ਵੀ ਹੀ ਜਾਂਦੇ ਆ ਇੱਧਰਲੀ ਗਲੀ 'ਚ। ਆਹ ਦੇਖੋ, ਬਿਲਕੁਲ ਪੁਰਾਤਨ, ਐਂ ਲੱਗਦਾ ਜਿਵੇਂ ਦੋ ਤਿੰਨ ਸੌ ਸਾਲ ਪਿੱਛੇ ਚੱਲ ਗਏ ਹੋਈ ਆ। ਦੇਖੋ, ਆਹ ਬੋਰੀਆਂ ਜੀਆਂ ਦੇ ਨਿਸ਼ਾਨ ਨੇ ਜੀ, ਆ ਦੇਖੋ। ਲਓ ਜੀ। ਸਾਰੇ ਪਾਸੇ ਫੋਟੋਆਂ ਖਿੱਚਣ ਵਾਲਿਆਂ ਦੀ ਭੀੜ, ਫੋਟੋਆਂ ਹੀ ਫੋਟੋਆਂ। ਇਹ ਰਸਤਾ ਸਿੱਧਾ ਪਰਾਂ ਨੂੰ ਜਾਂਦਾ ਜੀ, ਖੁੱਲਾ ਰਸਤਾ ਹੈ, ਛਾਂ ਪੂਰੀ ਹੈ ਤੇ ਠੰਡਾ ਜੀ ਥਾਂ ਹੈ। ਇਹ ਖੁੱਲਾ ਏਰੀਆ ਹੈ ਇੱਥੋਂ ਦਾ ਜੀ ਕਾਫੀ। ਤੇ ਸਾਹਮਣੇ ਉਹ ਪੀਂਘਾਂ ਪੂੰਘਾਂ ਲੱਗੀਆਂ ਨੇ ਇੱਧਰ, ਲਾਫਿੰਗ ਮਿਰਰਸ ਕਰਕੇ ਲਿਖਿਆ ਹੈ ਸਾਹਮਣੇ, ਉਹ ਸਾਹਮਣੇ। ਤੇ ਉੱਥੇ ਜਾਂਦੇ ਆਪਾਂ, ਦੇਖਦੇ ਹਾਂ ਕੀ ਹੈ ਉੱਥੇ, ਕੀ ਕੀ ਸਿਸਟਮ ਹੈ ਜੀ।
ਇੱਧਰ ਪਾਣੀ ਪੂਣੀ ਪੀਣਾ ਹੋਵੇ ਕਿਸੇ ਨੇ, ਸਾਹਮਣੇ ਲੱਗਿਆ ਨੇ ਜੀ ਆ ਆ ਜਗ੍ਹਾ ਤੇ ਟੂਟੀਆਂ ਵਗੈਰਾ ਲੱਗੀਆਂ ਨੇ ਜੀ। ਇੱਧਰ ਖਾਣ ਪੀਣ ਵਾਸਤੇ ਏਰੀਆ। ਆਹ ਸੀਗਾ ਜੀ ਲਾਫਿੰਗ ਮਿਰਰਸ, ਜਾ ਕੇ ਦੇਖਦੇ ਆ ਕੀ ਕੀ ਇੱਥੇ। ਮਿਰਰ ਆ ਜੀ, ਇਹਦੇ ਵਿੱਚ ਐਵੇਂ ਐਵੇਂ ਲੱਗਦਾ ਬੰਦਾ। ਦੇਖੋ ਅਲੱਗ-ਅਲੱਗ ਤਰ੍ਹਾਂ ਦੇ ਸ਼ੀਸ਼ੇ ਨੇ ਜੀ। ਲਾਫਿੰਗ ਤਾਂ ਵੀ ਸ਼ੇਪ ਹੀ ਹੋਰ ਬਣ ਜਾਂਦੀ ਬੰਦੇ ਦੇ ਸਰੀਰ ਦੀ, ਤਾਂ ਕਰਕੇ ਆਹ ਦੇਖੋ ਜੀ ਉੱਪਰ ਥੱਲੇ ਹੋ ਗਿਆ ਜੀ। ਤੇ ਕੁਛ ਇੱਧਰ ਵੀ ਨੇ ਜੀ। ਇਹ ਤਾਂ ਕੁਛ ਮੈਨੂੰ ਲੱਗਦਾ ਸ਼ਾਇਦ ਮਤਲਬ ਨਵਾਂ ਜਿਹਾ ਬਣਿਆ ਲੱਗਦਾ ਜੀ ਇਹਦਾ। ਬਾਕੀ ਚਲੋ ਦੇਖਦੇ ਹਾਂ ਬਾਹਰ ਜਾ ਕੇ, ਕੁਛ ਹੋਰ ਵੀ ਐਕਸਪਲੋਰ ਕਰਦੇ ਹਾਂ। ਲਓ ਜੀ, ਆਹ ਤਾਂ ਕੈਂਟੀਨ ਦਾ ਏਰੀਆ ਆ ਗਿਆ ਜੀ, ਇੱਧਰ ਬਹਿ ਕੇ ਖਾ ਪੀ ਸਕਦੇ ਤੁਸੀਂ ਕੁਛ ਵੀ। ਅੱਗੇ ਜਾ ਕੇ ਬਹੁਤ ਮਜ਼ਾ ਆਉਂਦਾ ਜੀ ਸਾਰਾ ਘੁੰਮ ਕੇ। ਲਓ ਜੀ, ਐਂਟਰ ਹੁੰਨੇ ਆ ਆਪਾਂ ਹੁਣ ਮਿਊਜ਼ੀਅਮ ਦੇ ਵਿੱਚ ਤੇ ਦੇਖਦੇ ਹਾਂ ਇੱਧਰ। ਚੈੱਕ ਕਰੋ ਜੀ, ਪੁਰਾਤਨ ਚੀਜ਼ਾਂ ਸਾਰੀਆਂ ਦਿਖਾਈਆਂ ਨੇ ਜੀ ਇਹਦੇ ਵਿੱਚ ਮਿਊਜ਼ੀਅਮ 'ਚ। ਚੈੱਕ ਕਰੋ, ਅੱਗੇ ਵੀ ਜਾਂਦੇ ਆ। ਆਹ ਦੇਖੋ ਪੁਰਾਣਾ ਰਿਵਾਜ, ਪੁਰਾਣਾ ਸਮਾਂ, ਗੌਰ ਨਾਲ ਦੇਖ ਲਓ ਜੀ। ਇਹ ਮਿੱਟੀ ਦਾ ਬਣਾਇਆ ਹੋਇਆ ਜੀ ਸਾਰਾ। ਆਹ ਦੇਖੋ ਇੱਧਰ ਦੇਖੋ, ਅੰਦਰ ਤਾਂ ਠੰਡਾ ਬਹੁਤ, ਏਸੀ ਲੱਗੇ ਹੋਏ ਨੇ। ਉਹ ਦੇਖੋ, ਲਓ ਜੀ, ਮਾਰ ਲਓ ਇੱਕ ਇੱਕ ਝਾਤ ਪੁਰਾਣੇ ਮਿਊਜ਼ੀਅਮ ਤੇ। ਆ ਪੁਰਾਣੇ ਇਸ ਤਰ੍ਹਾਂ ਬੰਦੇ ਬੁੜੀਆਂ ਬੈਠ ਕੇ ਗੱਲਾਂ ਬਾਤਾਂ ਕਰਦੇ ਸੀ। ਆ ਬਾਈ ਹੁੱਕਾ ਪੀ ਰਿਹਾ ਜੀ। ਆਹ ਦੇਖੋ, ਡਰ ਲੱਗਦਾ ਕੋਲੋਂ ਖੜ ਕੇ। ਲਓ ਜੀ, ਕਰੋ ਚੈੱਕ। ਇਹ ਆ ਜੀ ਮਿਊਜ਼ੀਅਮ, ਡੋਲ ਮਿਊਜ਼ੀਅਮ ਲੱਗਦਾ ਇਹੀ ਇਹਦਾ ਨਾਮ ਹੀ ਆ। ਬਾਹਰ ਲਿਖਿਆ ਨਹੀਂ ਸੀਗਾ ਪਰ ਮੈਨੂੰ ਲੱਗਦਾ ਇਹੀ ਆ। ਪਿੱਛੇ ਜਦੋਂ ਆਪਾਂ ਆਏ ਸੀ ਉੱਥੇ ਲਿਖਿਆ ਹੋਇਆ ਸੀਗਾ ਜੀ। ਹਨੇਰਾ ਪਰ ਅੰਦਰ ਕਾਫੀ ਮਤਲਬ ਜਿਹੜੇ ਕੋਲ ਜਿਵੇਂ ਆ ਚਰਖਾ ਕੱਤ ਰਹੀ ਹੈ ਲੇਡੀ ਇੱਕ ਦਿਖਾਈ ਹੈ, ਇਸ ਤਰ੍ਹਾਂ ਬਲਬ ਵਗੈਰਾ ਜਿਹਾ ਦੇਖੋ ਜਗਾਏ ਹੋਏ ਨੇ ਤੇ ਇਹਨਾਂ ਦਾ ਫੇਸ ਹੈ ਜਿਹੜਾ ਬਿਲਕੁਲ ਸਾਫ਼ ਨਜ਼ਰ ਆਉਂਦਾ ਜੀ। ਹਾਂ ਲਓ ਜੀ, ਆ ਮੱਝਾਂ, ਮੱਝ ਚੋਣ ਲੱਗੀ ਹੈ ਬੀਬੀ। ਲਓ ਜੀ, ਇੱਧਰ ਵੀ ਹੈ ਜੀ ਕੁਝ। ਆ ਖੂਹ ਆ ਗਿਆ ਜੀ। ਹਨੇਰੇ ਕਰਕੇ ਸ਼ਾਇਦ ਘੱਟ ਸਮਝ ਲੱਗਦੀ ਹੋਵੇ, ਪਰ ਚਲੋ ਆਪਾਂ ਇੱਕ ਗੇੜਾ ਮੈਂ ਕਿਹਾ ਦੇ ਦਈਏ, ਤੁਹਾਨੂੰ ਦਿਖਾ ਦਈਏ। ਆ ਦੇਖੋ ਜੀ, ਆਹ ਦਰਖਤ ਵਿਖਾਇਆ ਪੁਰਾਣਾ ਜੀ, ਕਿਵੇਂ ਸੱਥਾਂ 'ਚ ਬੋਹੜਾਂ ਬੂੜਾਂ ਥੱਲੇ ਬੈਠ ਜਾਂਦੇ ਸੀਗੇ ਜੀ। ਬਾਈ ਕਹੀ ਰੱਖ ਕੇ ਬੈਠਾ ਹੈ। ਬਹੁਤ ਸੋਹਣਾ ਇਹਨਾਂ ਨੇ ਬਣਾਇਆ ਜੀ, ਬਹੁਤ ਮਿਹਨਤ ਲੱਗੀ ਹੋਊਗੀ ਬਾਈ ਦੀ ਬਣਾਉਣ ਲੱਗਿਆ ਜੀ, ਜਿੰਨਾ ਵੀ ਇਹ ਜਿਹਦਾ ਵੀ ਇਹ ਕੰਸੈਪਟ ਜਿਹਨੇ ਤਿਆਰ ਕੀਤਾ ਜੀ। ਆਹ ਦੇਖੋ, ਇਹ ਕੋਈ ਬਾਬਾ ਬੈਠਾ ਜੀ, ਇਹ ਵੀ ਦਰਖਤ ਥੱਲੇ ਦਿਖਾਇਆ ਜੀ ਬੈਠਾ। ਲਓ ਜੀ।
ਲਓ ਜੀ, ਹੁਣ ਆਪਾਂ ਹੁੰਨੇ ਐਗਜ਼ਿਟ ਤੇ ਆਪਾਂ ਤੁਹਾਨੂੰ ਦਿਖਾਤਾ ਜੀ। ਲਓ ਜੀ, ਸਾਰੇ ਟਿਕਾਣੇ ਤਕਰੀਬਨ ਤੁਹਾਨੂੰ ਵਿਖਾਤੇ ਨੇ ਘੁੰਮਣ ਵਾਲੇ ਜੀ। ਤੇ ਆ ਵੀ ਇੱਕ ਹੈਗਾ ਜੀ, ਬੱਚਿਆਂ ਬੱਚਿਆਂ ਦੇ ਕਿਡਜ਼ ਦੀਆਂ ਫੋਟੋਆਂ ਇੱਧਰ ਲੱਗੀਆਂ ਹੋਈਆਂ ਨੇ। ਇੱਧਰ ਨੂੰ ਵੀ ਰਸਤਾ ਜਾਂਦਾ, ਫਿਰ ਇਹ ਆਪਾਂ ਹੁਣ ਐਗਜ਼ਿਟ ਵਾਲੇ ਪਾਸੇ ਜਾਂਦੇ ਆ ਜੀ। ਆਹ ਦੇਖੋ, ਪੀਂਘਾਂ ਪੂੰਘਾਂ ਝੂਟੀ ਜਾਂਦੇ ਨੇ ਸਾਰੇ, ਵਧੀਆ ਮਾਹੌਲ ਬਣਿਆ ਜੀ ਇੱਥੇ। ਤੇ ਚਲੋ ਹੁਣ ਦੇਖਦੇ ਹਾਂ ਕੋਈ ਹੋਰ ਜਗ੍ਹਾ ਕਰਦੇ ਹਾਂ ਐਕਸਪਲੋਰ ਜੀ। ਇਸ ਤਰ੍ਹਾਂ ਦੀਆਂ ਮੂਰਤੀਆਂ ਇੱਥੇ ਬਹੁਤ ਬਣੀਆਂ ਹੋਈਆਂ ਨੇ ਜੀ, ਦੇਖੋ ਇੱਧਰਲੇ ਪਾਸੇ ਵੀ ਨੇ ਜੀ ਕੁਝ। ਧੁੱਪ 'ਚ ਬਹੁਤ ਸ਼ਾਈਨ ਕਰਦੀਆਂ ਨੇ ਜੀ। ਜ਼ੂਮ ਕਰ ਦਿੰਦਾ ਵਾਂ, ਦੇਖੀ ਚੱਲੋ। ਜਾਨਵਰ ਵਗੈਰਾ ਬਣਾਏ ਨੇ ਜੀ ਇੱਧਰ। ਆਹ ਦੇਖੋ ਮੌਂਕੀ ਕਿੰਨੇ ਬਣਾਏ ਨੇ ਇੱਧਰ। ਸਾਰਾ ਚੈੱਕ ਕਰੀ ਚੱਲੋ। ਇੱਧਰ ਫਿਰ ਲੋਕ, ਪਬਲਿਕ ਪੀਪਲ, ਬੱਲੇ ਬੱਲੇ, ਵਿੱਚੇ ਜਾਨਵਰ ਵਿੱਚੇ ਲੋਕ, ਕਿੰਨਾ ਕੁਛ ਬਣਾਇਆ ਜੀ। ਕਿਤੇ ਊਂਠ, ਕਿਤੇ ਬਾਰਾਂ ਸਿੰਗੇ। ਆਹ ਦੇਖੋ, ਆਹ ਬਾਰਾਂ ਸਿੰਗੇ ਜਿਹੇ ਬਣਾਏ ਨੇ, ਵਿੱਚੇ ਊਂਠ ਵੀ ਨੇ ਜੀ। ਜ਼ੂਮ ਕਰਦਾ ਜੀ ਮੈਂ, ਆਹ ਦੇਖੋ ਊਂਠ, ਬਾਰਾਂ ਸਿੰਗੇ। ਬਾਕੀ ਇੱਧਰ ਘੋੜੇ ਘੂੜੇ ਵੀ ਨੇ, ਖੋਤੇ, ਕੁਝ ਇੱਧਰ ਨੇ ਮੂਰਤੀਆਂ ਜੀ। ਦੇਖੋ ਜੀ, ਪਸੀਨੋ ਪਸੀਨੇ ਹੋ ਗਏ ਵਲੌਗ ਬਣਾਉਂਦੇ ਬਣਾਉਂਦੇ, ਗਰਮੀ ਲੱਗਦੀ ਵਿੱਚ ਵਿੱਚ ਕਿਤੇ ਕਿਤੇ। ਜਿੱਥੇ ਉੱਚੇ ਉੱਚੇ ਬਣਾਏ ਨੇ ਪਹਾੜੀ ਟਾਈਪ ਜੇ, ਜਿਵੇਂ ਲੰਘਣ ਵਾਲੇ ਰਸਤੇ, ਉੱਥੇ ਜਾ ਕੇ ਤੇ ਹੋ ਜਾਂਦਾ ਠੰਡਾ ਜੀ। ਜਿਵੇਂ ਆਹ ਹੁਣ ਬੰਦ ਆ ਸਾਰੇ ਪਾਸਿਓਂ, ਫਿਰ ਇੱਥੇ ਲੱਗਦੀ ਹੈ ਜੀ ਗਰਮੀ। ਆਹ ਵੀ ਚੈੱਕ ਕਰੋ ਜੀ। ਲਓ ਜੀ, ਹੁਣ ਆਪਾਂ ਪਹੁੰਚ ਚੱਲੇ ਹਾਂ ਐਗਜ਼ਿਟ ਵਾਲੇ ਪਾਸੇ। ਆਹ ਦੇਖੋ, ਆਹ ਕਿੰਨੇ ਬੰਦੇ ਬਣੇ ਹੋਏ ਨੇ ਜੀ, ਨੇੜਿਓਂ ਕਰੋ ਚੈੱਕ ਜੀ। ਇੱਧਰ ਵੀ ਨੇ ਕੁਝ, ਇਹ ਵੀ ਨੇੜਿਓਂ ਦਿਖਾਨਾ ਹੀ ਜਾ ਕੇ। ਆਹ ਸਾਰੀਆਂ ਮੂਰਤੀਆਂ ਟੁੱਟੀਆਂ ਹੋਈਆਂ ਚੂੜੀਆਂ ਦੀਆਂ ਬਣੀਆਂ ਨੇ ਜੀ। ਆਹ ਦੇਖੋ, ਟੁੱਟੀਆਂ ਚੂੜੀਆਂ ਸਾਰੀਆਂ ਦੇ ਟੋਟੇ ਨੇ ਨਾ, ਦੇਖ ਉਹਦੀਆਂ ਬਣੀਆਂ ਨੇ ਸਾਰੀਆਂ, ਜਿੰਨੀਆਂ ਵੀ ਏ ਟੂ ਜ਼ੈਡ ਇੱਥੇ ਨੇ। ਆ ਜਿਹੜੀਆਂ ਇੱਧਰ ਸਾਹਮਣੇ ਨਜ਼ਰ ਆ ਰਹੀਆਂ ਨੇ ਜੀ, ਆਹ ਵੀ ਚੂੜੀਆਂ ਦੇ ਟੋਟਿਆਂ ਦੇ ਬਣਾਏ ਨੇ। ਹੁਣ ਤਾਂ ਬਿਲਕੁਲ ਨੇੜੇ ਪਹੁੰਚ ਗਏ ਦੇਖੋ, ਅੱਗੇ ਉੱਚਾ ਸੀ ਥੋੜੇ ਜਿਹਾ। ਆਹ ਦੇਖੋ, ਇਹ ਬਿਲਕੁਲ ਐਗਜ਼ਿਟ ਤੇ ਆ ਜੀ ਸਾਰਾ। ਆਹ ਟਾਈਲਾਂ ਦੇ ਛੋਟੇ ਛੋਟੇ ਚਿਪਸ ਪੱਥਰ ਦੇ ਟੋਟਿਆਂ ਦੇ ਬਣੇ ਨੇ ਜੀ ਇਹ। ਲਓ ਜੀ, ਇਹ ਵੱਡਾ ਸਾਰਾ ਇੱਕ ਰੌਕ ਪਿਆ, ਪੱਥਰ ਪਿਆ ਤੇ ਦੱਸਿਆ ਜੀ Rock Garden a fantasy created by Nek Chand, Nek Chand ਦੁਆਰਾ ਬਣਾਇਆ ਗਿਆ ਜੀ ਇਹ। ਤੇ dedicated to the spirit of creativity by the people of India, India ਦੇ ਲੋਕਾਂ ਦੁਆਰਾ ਜਿਹੜਾ ਡੈਡੀਕੇਟ ਕੀਤਾ ਗਿਆ ਹੈ ਕ੍ਰੀਏਟੀਵਿਟੀ ਨੂੰ, ਠੀਕ ਹੈ ਜੀ। ਤੇ ਬਾਕੀ Chandigarh ਸੱਤ ਜੁਲਾਈ ਉੱਨੀ ਸੌ ਅਠਾਸੀ ਜੀ। ਲਓ ਜੀ, ਇਹ ਇੱਥੋਂ ਦਾ ਇਤਿਹਾਸ ਨੇਕ ਚੰਦ ਦੁਆਰਾ ਬਣਾਇਆ ਗਿਆ। ਸੋ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ ਦੱਬ ਕੇ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਵਲੌਗ ਤੇ ਸ਼ੇਅਰ ਕਰਨਾ ਤੁਹਾਡਾ ਬਣਦਾ ਜੀ। ਮਿਹਨਤ ਬਹੁਤ ਲੱਗੀ ਆਪਣੀ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵਲੌਗ ਦੇਖਣ ਲਈ। ਆਪਣੇ ਚੈਨਲ ਨਾਲ ਜੁੜੇ ਰਹੋ। Thank you ਜੀ।